ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਜਿਹੜੇ ਸੂਟ ਆ, ਤੁਹਾਨੂੰ ਬਹੁਤ ਪਿਆਰੇ cotton ਦੇ ਸੂਟ ਮਿਲਣਗੇ। ਫੈਬਰਿਕ A one ਹੋਏਗਾ ਔਰ ਪ੍ਰਾਈਸ ਵਾਈਜ਼ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ। ਸਭ ਤੋਂ ਪਹਿਲੇ ਤੁਸੀਂ ਦੇਖਦੇ ਪਏ ਹੋ ਫਰੋਜ਼ੀ ਕਲਰ ਦਾ ਸੂਟ ਆ। ਲੈ ਇਸ ਦੇ ਵਿੱਚ ਤੁਹਾਨੂੰ ਪ੍ਰਿੰਟਿੰਗ ਬਹੁਤ ਸੋਹਣੀ ਮਿਲੇਗੀ, ਫਲਾਵਰਸ ਇੱਕਦਮ ਮਲਟੀ ਕਲਰ ਦੇ ਮਿਲਣਗੇ। ਮੈਂ ਇਹਨਾਂ ਦੇ ਬਾਟਮ ਜਿਹੜੇ ਉਹ ਪਲੇਨ ਆਉਣਗੇ, ਠੀਕ ਹੈ ਜੀ। ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਓ, ਸੇਮ ਕਲਰ ਜਿਹੜਾ ਤੁਹਾਨੂੰ ਸੇਮ ਪ੍ਰਿੰਟਿੰਗ ਆ ਉਹ ਫਰੰਟ ਲਾਈਨ ਤੇ ਔਰ ਬੈਕ ਤੇ ਮਿਲੇਗੀ, ਪਲੱਸ ਬਾਜੂ ਤੇ ਵੀ ਪ੍ਰਿੰਟਿੰਗ ਮਿਲੇਗੀ। ਸੈਲਫ ਦੇ ਵਿੱਚ ਵੀ ਪ੍ਰਿੰਟਿੰਗ ਆਏਗੀ ਔਰ ਲਾਈਨਸ ਵਾਲੀ ਜਿਸ ਤਰ੍ਹਾਂ ਬਾਰਡਰ ਲਾਈਨ ਬਣੀ ਹੋਈ ਆ, ਫਲਾਵਰਿੰਗ ਆਈ ਆ, ਬਹੁਤ ਸੋਹਣਾ। ਨਾਲ ਆਏਗਾ ਮਸਲੀਨ ਦਾ ਦੁਪੱਟਾ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ। ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ ਹੈ, ਹਰ ਇੱਕ ਏਜ ਗਰੁੱਪ ਦਾ ਸੂਟ ਹੋਏਗਾ, ਠੀਕ ਹੈ ਜੀ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿਹੜਾ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਆ। ਇਸ ਨੰਬਰ ਤੇ ਪਿਕ ਸੈਂਡ ਕਰਨੀ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ ਆ। ਵਿਦਇਨ ਟੂ ਔਰ ਥ੍ਰੀ ਡੇਜ਼ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਅਵੇਲੇਬਲ ਹੋ ਜਾਏਗਾ, ਠੀਕ ਹੈ ਜੀ, ਮਿਲ ਜਾਏਗਾ। ਅਗਲਾ ਆਏਗਾ ਬਹੁਤ ਪਿਆਰਾ, ਇਹ ਮਲਟੀ ਕਲਰ ਦਾ ਆਏਗਾ। ਜਿਹੜਾ ਪਹਿਲੇ ਫਰੋਜ਼ੀ ਕਲਰ ਦਾ ਸੂਟ ਦਿਖਾਇਆ, ਉਸ ਦੇ ਵਿੱਚ ਇੱਕ ਹੀ ਪੀਸ ਆ, ਇੱਕ ਹੀ ਕਲਰ ਆ। ਇਸ ਦੇ ਵਿੱਚ ਤੁਹਾਨੂੰ ਜਿਹੜੇ ਆ ਕਲਰ ਮਿਲ ਜਾਣਗੇ, ਠੀਕ ਹੈ ਜੀ। ਇਸ ਦੇ ਵਿੱਚ zigzag printing, negative printing, strips type printing ਆਏਗੀ। ਸੈਲਫ ਦੇ ਵਿੱਚ ਵੀ ਆਏਗੀ, ਫਰੰਟ ਔਰ ਬੈਕ ਦੀ ਪ੍ਰਿੰਟਿੰਗ ਸੇਮ ਹੋਏਗੀ। ਇਸ ਦੇ ਵਿੱਚ ਤੁਹਾਨੂੰ ਯੈਲੋ ਸ਼ੇਡ ਜਿਹੜੀ ਉਹ ਹਾਈਲਾਈਟ ਹੋ ਰਹੀ ਹੈ, ਬਾਕੀ ਜਿਵੇਂ grey colour, blue colour, green colour, ਠੀਕ ਹੈ, ਇਹ ਵਾਲਾ ਹੀ ਆਉਣਗੇ ਔਰ ਨਾਲ ਇਸ ਦੇ ਬਾਜੂ ਦੀ ਪ੍ਰਿੰਟਿੰਗ ਵੀ ਆਏਗੀ ਬਹੁਤ ਸੋਹਣੀ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਆ। ਫੈਬਰਿਕ ਇੱਕਦਮ ਵਧੀਆ ਸਮਰ ਵਾਲੇ ਫੈਬਰਿਕ ਹੋਣਗੇ, ਬਹੁਤ ਪਿਆਰਾ ਜਿਹਾ ਸਟੱਫ ਹੋਏਗਾ। ਕਲਰ ਤੁਸੀਂ ਚੈੱਕ ਕਰਦੇ ਜਾਣਾ ਹੈ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਆਰਡਰ ਕਰ ਸਕਦੇ ਆ। ਨਾਲ ਆਏਗਾ ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਇਹ ਸਿਲਕ ਮਸਲੀਨ ਦਾ ਦੁਪੱਟਾ ਹੋਏਗਾ, ਕਲਰ ਬਹੁਤ ਪਿਆਰਾ ਆਏਗਾ, ਕੰਫਰਟੇਬਲ ਰਹਿੰਦੇ ਨੇ, ਈਜ਼ੀ ਟੂ ਵੀਅਰ ਹੁੰਦੇ ਨੇ ਗਰਮੀਆਂ ਦੇ ਵਿੱਚ, ਠੀਕ ਹੈ ਜੀ। ਚੈੱਕ ਕਰਦੇ ਜਾਓ, ਬਹੁਤ ਸੋਹਣਾ ਜਿਹਾ ਪ੍ਰਿੰਟਡ ਹੀ ਮਸਲੀਨ ਦਾ ਦੁਪੱਟਾ ਆਏਗਾ। ਕਲਰ ਇਸ ਦੇ ਵਿੱਚ ਤੁਹਾਨੂੰ ਜਿਹੜਾ ਇੱਕ ਹੋਰ ਮਿਲ ਜਾਏਗਾ, ਠੀਕ ਹੈ ਜੀ, ਚੈੱਕ ਕਰਦੇ ਜਾਓ। ਅਗਲਾ ਆ ਗਿਆ ਇਸ ਦੇ ਵਿੱਚ ਇੱਕ ਹੋਰ ਕਲਰ, ਬਹੁਤ ਪਿਆਰੀ ਜੀ ਸ਼ੇਡ ਹੈ ਵੀ, ਤੁਸੀਂ ਇਹਦੀ ਵੀ ਸ਼ੇਡਸ ਦੇ ਕਲਰ ਦੇਖ ਸਕਦੇ ਆ। ਆ ਸਾਰੇ ਹੀ ਸੂਟ ਨੂੰ ਤੁਸੀਂ ਇਸ ਤਰ੍ਹਾਂ ਵਧੀਆ ਦੇਖ ਲਿਆ ਕਰੋ ਔਰ ਬਹੁਤ ਸੋਹਣਾ ਜਿਹਾ ਇਸ ਦੇ ਵਿੱਚ ਹਰ ਇੱਕ ਸੂਟ ਦਾ ਕਲਰ ਔਰ ਰੇਟ ਵੀ ਮੈਂਸ਼ਨ ਹੁੰਦਾ ਹੈ। ਜਿਵੇਂ ਇਹ ਵਾਲੇ ਸੂਟਸ ਦਾ ਰੇਟ ਜਿਹੜਾ ਉਹ ਸੱਤ ਸੌ ਪਚਾਨਵੇਂ ਹੋਏਗਾ, ਸੱਤ ਸੌ ਪਚਾਨਵੇਂ ਵਿੱਚ ਤੁਸੀਂ ਇਹ ਸੂਟ ਲੈ ਸਕਦੇ। ਇਹਦੇ ਵਿੱਚ ਔਰੇਂਜ, ਗਾਜਰੀ ਔਰੇਂਜ ਦੀ ਸ਼ੇਡ ਹਾਈਲਾਈਟ ਹੋ ਰਹੀ ਹੈ ਔਰ ਜਿਹੜਾ ਬਾਟਮ ਆ ਉਹ ਤੁਹਾਨੂੰ ਪਲੇਨ ਮਿਲੇਗਾ, ਸ਼ਰਟ ਪ੍ਰਿੰਟਡ ਮਿਲੇਗੀ। ਫਰੰਟ ਦੀ ਬੈਕ ਦੀ ਪ੍ਰਿੰਟਿੰਗ ਜਿਹੜੀ ਉਹ ਤੁਹਾਨੂੰ ਸੇਮ ਮਿਲੇਗੀ, ਠੀਕ ਹੈ ਜੀ। ਬਹੁਤ ਪਿਆਰੇ ਜਿਹੇ ਸੂਟ ਨੇ, ਇੱਕਦਮ ਲਾਈਟ ਵੇਟਡ ਜੇ ਸੂਟ ਹੁੰਦੇ ਆ। ਸੱਤ ਸੌ ਪਚਾਨਵੇਂ ਪ੍ਰਾਈਸ ਹੋਏਗਾ, ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਤੁਹਾਨੂੰ ਪੇ ਨਹੀਂ ਕਰਨਾ ਪਏਗਾ। ਨਾਲ ਦੁਪੱਟਾ ਆਏਗਾ, ਇੱਕਦਮ ਪ੍ਰਿੰਟਡ ਦੁਪੱਟਾ ਆਏਗਾ, ਬਹੁਤ ਸੋਹਣੀ ਇੱਕਦਮ ਡਿਜੀਟਲ ਪ੍ਰਿੰਟਿੰਗ ਟਾਈਪ ਜਿਹੜੀ ਤੁਹਾਨੂੰ ਮਿਲੇਗੀ। ਬਹੁਤ ਹੀ ਵਧੀਆ ਜਿਹਾ ਇਹ ਵਰਕ ਹੁੰਦਾ ਆ, ਬਹੁਤ ਪਿਆਰੀ ਪ੍ਰਿੰਟਿੰਗ ਰਹਿੰਦੀ ਹੈ। ਸੂਟ ਵੀ ਏ ਵਨ ਲੱਗਦੇ ਨੇ। ਤੁਸੀਂ ਮੀਨਸ ਕਿ ਇਹਨਾਂ ਨੂੰ ਬਾਜ਼ਾਰ ਜਾਣਾ ਹੋਏ, ਕਿਸੇ ਦੇ ਘਰ ਜਾਣਾ ਹੋਏ, ਮਤਲਬ ਈਜ਼ੀ ਟੂ ਵੀਅਰ ਨੇ। ਤੁਸੀਂ ਗਰਮੀਆਂ ਭਰ ਗਰਮੀਆਂ ਦੇ ਵਿੱਚ, ਜਿਵੇਂ ਕਿ ਹੁਣ ਬਹੁਤ ਗਰਮੀ ਆ, ਤੇ ਬਹੁਤ ਵਧੀਆ ਲੱਗਦੇ ਨੇ ਔਰ ਮੇਨ ਆਪਾਂ ਨੂੰ ਹੈਂਡਲ ਵਧੀਆ ਹੋ ਜਾਂਦੇ ਆ ਸੂਟ, ਠੀਕ ਹੈ ਜੀ। ਅਗਲਾ ਤੁਹਾਨੂੰ ਕਰੀਮ ਕਲਰ ਬੇਸ ਆਏਗਾ ਇਸ ਦਾ, ਉੱਪਰ ਨੈਕ ਲਾਈਨ ਬਣੀ ਹੋਈ ਹੈ, ਛੋਟੀ ਛੋਟੀ ਪ੍ਰਿੰਟਿੰਗ ਆਏਗੀ, ਬਾਰਡਰ ਲਾਈਨ ਆਏਗੀ।
ਅੰਬੀਆਂ ਟਾਈਪ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਇਸ ਦਾ ਬੇਸ ਕਲਰ ਜਿਹੜਾ ਹੈ ਉਹ ਵਾਈਟ ਕਰੀਮ ਸ਼ੇਡ ਹੋਏਗਾ। ਸੇਮ ਹੀ ਬੈਕ ਤੇ ਪ੍ਰਿੰਟਿੰਗ ਮਿਲ ਜੇਗੀ। ਬਹੁਤ ਪਿਆਰਾ ਜਿਹਾ ਸੂਟ ਆ, ਕੋਈ ਵੀ ਏਜ ਗਰੁੱਪ ਦਾ ਇਸ ਸੂਟ ਨੂੰ ਲੈ ਸਕਦਾ। ਪਲੇਨ ਬਾਟਮ ਦੇ ਨਾਲ ਤੁਹਾਨੂੰ ਸੂਟ ਆਏਗਾ, ਕਰੀਮ ਕਲਰ ਦਾ ਬਾਟਮ ਮਿਲੇਗਾ ਨਾਲ ਤੇ ਐਜ਼ it is ਤੁਹਾਨੂੰ ਪ੍ਰਿੰਟਡ ਦੁਪੱਟਾ ਮਿਲੇਗਾ, ਜਿਸ ਤਰ੍ਹਾਂ ਕਿ ਬਾਕੀ ਸਾਰੇ ਦੁਪੱਟੇ ਮਿਲਦੇ ਪਏ ਨੇ, ਸੇਮ ਹੀ ਪ੍ਰਿੰਟਡ ਦੁਪੱਟਾ ਆਏਗਾ, ਠੀਕ ਹੈ ਜੀ। ਤੇ ਕਲਰ ਇਸ ਦੇ ਵਿੱਚ ਤੁਸੀਂ ਚੈੱਕ ਕਰਦੇ ਜਾਣਾ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਸੂਟ ਜਿਹੜਾ ਉਹ ਮੰਗਵਾ ਸਕਦੇ ਹੋ। ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਕਿਤੇ ਵੀ ਬੈਠੇ ਹੋ, ਸਾਊਥ ਈਸਟ ਵੈਸਟ ਕਿਤੇ ਵੀ ਬੈਠੇ ਆ, ਤੁਸੀਂ ਸੂਟ ਨਾਲ ਆਰਡਰ ਕਰ ਸਕਦੇ ਆ, ਠੀਕ ਹੈ ਜੀ। ਆ ਕਾਫੀ ਭੈਣਾਂ ਪੁੱਛਦੀਆਂ ਤੁਹਾਡੀ ਸ਼ਾਪ ਕਿੱਥੇ ਆ। ਸਾਡੀ ਸ਼ਾਪ ਜਿਹੜੀ ਆ ਉਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਮੇਨ ਬਾਜ਼ਾਰ ਦੇ ਵਿੱਚ ਦਰਬਾਰ ਸਾਹਿਬ ਦੇ ਕੋਲ ਸਾਡੀ ਸ਼ਾਪ ਆ, ਠੀਕ ਹੈ ਜੀ। ਅਸੀਂ ਲਾਈਵ ਘਰ ਤੋਂ ਕਰਦੇ ਆ, ਪਰ ਸਾਡੀ ਜਿਹੜੀ ਆ ਪਰਮਾਨੈਂਟ ਸ਼ਾਪ ਆ ਬਾਜ਼ਾਰ ਦੇ ਵਿੱਚ ਤੇ ਕਾਫੀ ਪੁਰਾਣੀ ਸ਼ਾਪ ਆ। ਤੁਸੀਂ ਵਿਜ਼ਿਟ ਕਰਨਾ ਹੋਏਗਾ ਤੇ ਇਸ ਨੰਬਰ ਤੇ ਡੀਐਮ ਕਰ ਸਕਦੇ ਆ। ਤੇ ਚੈੱਕ ਕਰਦੇ ਜਾਓ ਅਗਲੇ ਸੂਟ, ਠੀਕ ਹੈ ਜੀ। ਅਗਲਾ ਜਿਹੜਾ ਹੈ ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਮਸਟਰਡ ਇਸ ਦੀ ਪ੍ਰਿੰਟਿੰਗ ਆਏਗੀ, ਮਸਟਰਡ ਕਲਰ ਬੇਸ ਆਏਗਾ, ਉੱਪਰ ਆਏਗੀ grey type, black type printing ਆਏਗੀ। ਆਲ ਓਵਰ ਤੁਹਾਨੂੰ ਸੂਟ ਮਿਲੇਗਾ ਇਹ ਵਾਲਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਆ ਔਰ ਇਹ ਤਮੰਨਾ ਬ੍ਰਾਂਡ ਦਾ ਸੂਟ ਹੋਏਗਾ, ਨਾਲ ਆਏਗਾ ਬਹੁਤ ਪਿਆਰਾ ਜਿਹਾ ਦੁਪੱਟਾ, ਠੀਕ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਹੀ ਪਿਆਰੇ ਜਿਹੇ ਸੂਟ ਦਾ ਗਿਫਟ ਕੱਢਦੇ ਹਾਂ ਔਰ ਇਸ ਮਈ ਦੇ ਲਾਸਟ ਵਿੱਚ ਅਸੀਂ ਤਿੰਨ ਸੂਟਾਂ ਦਾ ਗਿਫਟ ਕੱਢਿਆ ਸੀਗਾ, ਜਿਨ੍ਹਾਂ ਨੇ ਸਾਨੂੰ ਮਈ ਮੰਥ ਦੇ ਵਿੱਚ ਇੱਕਦਮ ਸਪੋਰਟ ਕੀਤੀ ਹੈ, ਸਾਡੀ ਲੌਂਗ ਵੀਡੀਓ ਤੇ ਕਮੈਂਟ ਕੀਤੇ ਨੇ ਤੇ ਸਾਡੀ ਲਾਈਵ ਨੂੰ ਸ਼ੇਅਰ ਕਰਦੇ ਨੇ ਨੇ ਲੌਂਗ ਵੀਡੀਓਜ਼ ਨੂੰ ਜਿਹੜਾ ਆਪਣੇ ਸਟੇਟਸ ਤੇ ਲਗਾਉਂਦੇ ਰਹੇ ਨੇ, ਠੀਕ ਹੈ। ਤੇ ਅਗਲਾ ਵੀ ਅੱਗੇ ਜਿਸ ਤਰ੍ਹਾਂ ਹੁਣ ਜੂਨ ਦੇ ਮੰਥ ਦੇ ਵਿੱਚ ਵੀ ਅਸੀਂ ਲਾਸਟ ਵਿੱਚ ਇੱਕ ਕੱਢਾਂਗੇ ਬਹੁਤ ਹੀ ਸੋਹਣੇ ਜਿਹੇ ਸੂਟ ਦਾ ਪ੍ਰਾਈਸ। ਉਹ ਵਾਲੇ ਵਿਊਵਰਸ ਦੇ ਵਿੱਚੋਂ ਜਿਹੜੀ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨਗੇ, ਨਾਲ ਜਿਹੜੀ ਇਹ ਵੀਡੀਓ ਨੂੰ ਸ਼ੇਅਰ ਕਰਨਗੇ, ਜਾਂ ਤੁਸੀਂ ਸਟੇਟਸ ਤੇ ਲਗਾ ਜਾ ਸਕਦੇ ਆ ਜਾਂ ਤੁਸੀਂ ਜਿਹੜਾ ਇਸ ਨੂੰ ਕਿਸੇ ਵੀ ਦਸ ਜਾਣਿਆਂ ਨੂੰ ਸ਼ੇਅਰ ਕਰਨਾ ਹੈ। ਸਕਰੀਨਸ਼ਾਟਸ ਤੁਸੀਂ ਅਗਰ ਸਾਨੂੰ ਸੈਂਡ ਕਰੋਗੇ ਤੇ ਤੁਹਾਨੂੰ ਮਿਲੇਗਾ ਬਹੁਤ ਸੋਹਣਾ ਜਿਹਾ ਗਿਫਟ, ਠੀਕ ਹੈ ਜੀ। ਅਗਲਾ ਸੂਟ ਦੇਖੋ ਤੇ ਪ੍ਰਿੰਟਿੰਗ ਇਹਦੀ ਚੈੱਕ ਕਰਨੀ ਹੈ। ਫੈਬਰਿਕ ਬਹੁਤ ਸੋਹਣਾ, ਠੀਕ ਹੈ, ਮਸਲੀਨ ਦਾ ਫੈਬਰਿਕ ਆਏਗਾ ਇਹ ਵਾਲਾ, ਆਲ ਓਵਰ ਸੂਟ ਆਏਗਾ। ਲਾਈਟ ਕਲਰ ਇਸ ਦਾ ਬੇਸ ਹੋਏਗਾ, ਉੱਪਰ ਲੀਵਸ ਟਾਈਪ, ਠੀਕ ਹੈ, ਬਹੁਤ ਫੈਦਰ ਟਾਈਪ ਜਿਹੜੀ ਤੁਹਾਨੂੰ ਪ੍ਰਿੰਟਿੰਗ ਮਿਲੇਗੀ, black colour, pink colour, grey colour ਦੀ, ਠੀਕ ਹੈ। ਤੇ ਨਾਲ ਆਏਗਾ ਮਸਲੀਨ ਦਾ ਹੀ ਦੁਪੱਟਾ। ਬਹੁਤ ਪਿਆਰਾ ਸੂਟ ਆ, ਸਰਦਾਰੀ ਸੂਟ ਬਣ ਕੇ ਤਿਆਰ ਹੁੰਦਾ ਆ। ਐਜ਼ it is ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਆ ਜਾਂ ਇਸ ਦੇ ਉੱਪਰ ਤੁਸੀਂ ਜਿਸ ਤਰ੍ਹਾਂ ਵਾਈਟ ਕਲਰ ਦੀ ਲੈਸ ਵਗੈਰਾ ਲੈ ਕੇ ਹੋਰ ਵੀ ਡਿਜ਼ਾਈਨਰ ਬਣਾ ਸਕਦੇ ਆ। ਦੁਪੱਟਾ ਤੁਸੀਂ ਦੇਖੋ ਔਰ ਕਲਰ ਦੇਖੋ, ਬਹੁਤ ਸੋਹਣਾ ਜਿਹਾ ਕਲਰ ਹੈ, ਇੱਕਦਮ ਡਿਫਰੈਂਟ ਜਿਹਾ ਅਨੀਅਨ ਟਾਈਪ ਜੀ ਸ਼ੇਡ ਆਏਗੀ, ਪਰ ਇੱਕਦਮ ਡਿਫਰੈਂਟ ਜਿਹਾ ਕਲਰ ਹੈ। ਇਸ ਦੀ ਗੈਟਅਪ ਵੀ ਬਹੁਤ ਸੋਹਣੀ ਬਣਦੀ ਆ। ਆਲ ਓਵਰ ਸੂਟ ਦੇ ਨਾਲ ਮਸਲੀਨ ਦਾ ਦੁਪੱਟਾ ਲੱਗਾ ਹੋਇਆ ਆ, ਠੀਕ ਹੈ। ਥੋੜਾ ਸਿਲਕ ਮਸਲੀਨ ਹੋਏਗਾ ਔਰ ਤਮੰਨਾ ਬ੍ਰਾਂਡ ਦਾ ਸੂਟ ਹੋਏਗਾ। ਪਹਿਲੇ ਵੀ ਜਿਹੜਾ ਸੂਟ ਦਿਖਾਇਆ ਸੀ ਉਹ ਵੀ ਤਮੰਨਾ ਦਾ ਸੀਗਾ, ਇਹ ਵੀ ਤਮੰਨਾ ਬ੍ਰਾਂਡ ਦਾ ਹੋਏਗਾ। ਅਗਲੀ ਪ੍ਰਿੰਟਿੰਗ ਚੈੱਕ ਕਰੋ, ਛੋਟੀ ਛੋਟੀ ਪ੍ਰਿੰਟਿੰਗ ਆ। ਜਿਹੜੀ ਭੈਣ ਨੂੰ ਛੋਟੀ ਛੋਟੀ ਪ੍ਰਿੰਟਿੰਗ ਦਾ ਸੂਟ ਚਾਹੀਦਾ ਆ, ਉਹਨਾਂ ਵਾਸਤੇ ਬੈਸਟ ਸੂਟ ਨੇ। ਆਲ ਓਵਰ ਤੁਹਾਨੂੰ ਪ੍ਰਿੰਟਡ ਸੂਟ ਮਿਲਣਗੇ ਇਹ ਵਾਲੇ ਤੇ ਨਾਲ ਬਹੁਤ ਪਿਆਰੇ ਜਿਹੇ ਦੁਪੱਟੇ ਆਉਣਗੇ, ਪ੍ਰਿੰਟਡ ਹੀ ਦੁਪੱਟੇ ਮਿਲਣਗੇ।
ਦੇਖੋ, ਦੁਪੱਟੇ ਦੀ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਪਿਆਰਾ ਦੁਪੱਟਾ, ਠੀਕ ਹੈ। ਫੈਬਰਿਕ ਵੀ ਬੜਾ ਪਿਆਰਾ ਰਹਿੰਦਾ ਇਸ ਦਾ ਤੇ ਤੁਸੀਂ ਚੈੱਕ ਕਰਦੇ ਜਾਣਾ ਹੈ। ਕਲਰ ਬਹੁਤ ਸੋਹਣਾ ਹੈ, ਛੋਟੀ ਛੋਟੀ ਪ੍ਰਿੰਟਿੰਗ ਆਏਗੀ ਉੱਪਰ, ਲਾਈਟ ਸ਼ੇਡ ਦੀ ਹੀ ਪ੍ਰਿੰਟਿੰਗ ਜ਼ਿਆਦੀ ਆ ਰਹੀ ਹੈ ਔਰ ਜਿਹੜਾ ਦੁਪੱਟਾ ਹੈ ਤੁਹਾਨੂੰ ਥੋੜਾ ਡਾਰਕ ਕਲਰ ਦਾ ਮਿਲੇਗਾ, ਕੰਟਰਾਸਟਡ ਟਾਈਪ ਸੂਟ ਆਏਗਾ, ਬਹੁਤ ਪਿਆਰੀ ਸ਼ੇਡ ਆਏਗੀ। ਸਾਰੇ ਹੀ ਸੂਟ ਦੇ ਜਿਹੜੇ ਅੱਜ ਦੇ ਨੇ ਉਹ ਸੱਤ ਸੌ ਪਚਾਨਵੇਂ ਦੇ ਹੋਣਗੇ। ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਹੈ ਆਰਡਰ ਕਰ ਸਕਦੇ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜਿਹੜੇ ਨਿਊ ਨੇ, ਠੀਕ ਹੈ ਜੀ।